ਸਾਡਾ ਵੀਰ ਮਨਦੀਪ ਸਿੰਘ ਜੀ, ਇਹ ਪਿੰਡ ਨੱਥੂ ਖਹਿਰਾ, ਨੇੜੇ ਕਾਦੀਆਂ, ਜ਼ਿਲ੍ਹਾ ਗੁਰਦਾਸਪੁਰ। ਉਮਰ 37 ਕੁ ਸਾਲ ਸੀ। ਉਹ ਰੋਜੀ ਰੋਟੀ ਲਈ ਗਿਆ ਸੀ ਜੀ ਆਪਣੇ ਸਾਊਦੀ ਅਰਬ ਤੇ ਉੱਥੇ ਪਰਸੋਂ ਉਹਦੀ 30 ਤਰੀਕ ਨੂੰ ਡੈਥ ਹੋ ਗਈ ਆ, ਜੋ ਕਿ ਸਾਨੂੰ ਉੱਥੋਂ ਕਿਸੇ ਸੱਜਣ ਨੇ, ਉਹਦੇ ਨਾਲ ਸੀ ਮੁੰਡਾ, ਉਹਨੇ ਫੋਨ ਕਰਕੇ ਦੱਸਿਆ ਹੈ ਕਿ ਉਹ ਕਾਫੀ ਬਿਮਾਰ ਸੀ ਤੇ ਟਰਾਂਸਪੋਰਟ ਵਗੈਰਾ ਨੂੰ ਅਪੀਲ ਵੀ ਕੀਤੀ ਜਿਹੜੇ ਟਰਾਂਸਪੋਰਟਰ ਸੀ ਵੀ ਇਹਨੂੰ ਹਸਪੀਟਲ ਲੈ ਕੇ ਜਾਓ, ਪਰ ਉਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ। ਤੇ ਉਸ ਤੋਂ ਬਾਅਦ ਮਤਲਬ ਸਾਨੂੰ ਪਤਾ ਲੱਗਾ ਵੀ ਉਹਦੀ ਡੈਥ ਹੋ ਗਈ ਹੈ ਤੇ ਬੜੀ ਮੁਸ਼ਕਲ ਨਾਲ ਮਤਲਬ ਉਹਨੂੰ ਭੇਜਿਆ ਸੀ ਅਸੀਂ ਬਾਹਰ ਆਪਣੇ ਪਰਿਵਾਰ ਵੱਲੋਂ ਕਰਜ਼ਾ ਚੁੱਕ ਕੇ। ਤੇ ਉਹਦੇ ਦੋ ਛੋਟੇ ਬੱਚੇ ਆ ਜੀ, ਤੇ ਮਤਲਬ ਇੱਕ ਬੇਟਾ 8 ਸਾਲ ਦਾ, ਇੱਕ 10 ਸਾਲ ਦਾ ਜੀ। ਤੇ ਮੇਰੀ ਆਪਣੀ ਸਾਊਦੀ ਅਰਬ ਸਰਕਾਰ ਤੋਂ ਅਪੀਲ ਹੈ ਕਿ ਉਹਦੀ ਇਨਕੁਆਇਰੀ ਕਰਾਈ ਜਾਏ ਵੀ ਕਿਤੇ ਉਹਦੀ ਮੌਤ ਕੋਈ ਸ਼ੱਕੀ ਹਾਲਤ ਵਿੱਚ ਹੋਈ ਹੈ ਜਾਂ ਕਿਸ ਤਰ੍ਹਾਂ ਵੀ ਆ। ਅਤੇ ਮੇਰੀ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਅਤੇ ਸੈਂਟਰ ਸਰਕਾਰ ਆਪਣੇ ਨਰਿੰਦਰ ਸਿੰਘ ਮੋਦੀ ਜੀ ਨੂੰ ਵੀ ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ ਕਿ ਉਹਨਾਂ ਦੀ ਮ੍ਰਿਤਕ ਦੇਹ, ਕਿਉਂਕਿ ਪਰਿਵਾਰ ਬਹੁਤ ਗਰੀਬ ਹੈ ਜੀ, ਤੇ NRI ਵੀਰ ਦੇ ਜਿਹੜੇ ਆਪਣੇ ਸਰਬੱਤ ਦਾ ਭਲਾ ਟਰਸਟ ਆ, ਉਹਨਾਂ ਸਭ ਨੂੰ ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ ਕਿ ਉਹਨਾਂ ਦੀ ਆਪਣੀ ਮ੍ਰਿਤਕ ਦੇਹ ਆ ਜੋ ਕਿ ਇਹਨਾਂ ਦੇ ਪੰਜਾਬ ਵਿੱਚ ਲਿਆਉਣ ਦੀ ਇਹਨਾਂ ਦੇ ਪਰਿਵਾਰ ਦੀ ਮਦਦ ਕੀਤੀ ਜਾਵੇ। ਵਾਹਿਗੁਰੂ।
ਮੇਰਾ ਨਾਮ ਬਲਦੇਵ ਸਿੰਘ ਆ।
ਕੀ ਲੱਗਦਾ ਸੀ ਤੁਹਾਡਾ ਬੇਟਾ?
ਮੇਰਾ ਬੇਟਾ ਵਾ।
ਕੀ ਕਹਿਣਾ ਚਾਹੁੰਦੇ?
ਤੇ ਬੜੀ ਮੁਸ਼ਕਲ ਹੋਈ, ਮੈਂ ਕਰਜ਼ਾ ਚੁੱਕ ਕੇ ਜ਼ਮੀਨ ਤੇ ਇਹਨੂੰ ਬਾਹਰ ਘੱਲਿਆ ਵਾ। ਤੇ ਪਰ ਇਹ ਆ ਵੀ ਬੜੀ ਮੁਸ਼ਕਲ, ਮੇਰੀ ਹੈਲਪ ਕਰਨ ਜਿੱਦਾਂ ਵੀ ਹੁੰਦੀ ਮੋਦੀ ਸਰਕਾਰ, ਪ੍ਰਧਾਨ ਮੰਤਰੀ, ਜਿੱਦਾਂ ਵੀ ਹੁੰਦੀ ਹੈਲਪ ਕਰਕੇ ਮੇਰਾ ਬੇਟਾ ਇੱਧਰ ਆਉਣਾ ਚਾਹੀਦਾ। ਪੰਜਾਬ ਸਰਕਾਰ ਮਦਦ ਕਰੇ।
ਤੇ ਤੁਹਾਨੂੰ ਪਤਾ ਕਿਸ ਤਰ੍ਹਾਂ ਲੱਗਾ?
ਸਾਨੂੰ ਪਤਾ ਇੱਦਾਂ ਲੋਰੇ ਲੱਗਾ ਹੀ ਆ ਵੀ ਪਤਾ ਨਹੀਂ ਵੀ ਉਹ ਕੀ ਹੋਇਆ ਚਾਂਸ ਕੀ ਨਹੀਂ, ਸਾਨੂੰ ਹੁਣ ਇੱਥੇ ਕੀ ਪਤਾ ਲੱਗਦਾ ਵੀ ਕੀ ਆ ਤੇ ਕੀ ਨਹੀਂ ਹੋਇਆ, ਪਤਾ ਨਹੀਂ ਵੀ ਜਾਂ ਕਿੱਦਾਂ ਹੋਇਆ ਕਿੱਦਾਂ ਨਹੀਂ ਹੋਇਆ।
ਕੀ ਮੰਗ ਆ?
ਤੇ ਮੰਗ ਸਾਡੀ ਇਹੋ ਹੀ ਆ ਵੀ ਜਿੰਨੀ ਵੀ ਹੈਲਪ ਹੋਏ ਸਾਡੀ ਕਰਨ, ਸਾਡੀ ਬੇਟੇ ਦੀ ਇੱਥੇ ਲਾਸ਼ ਆਉਣੀ ਚਾਹੀਦੀ ਆ। ਸਾਨੂੰ ਸ਼ੱਕ ਆ ਵੀ ਕਿੱਦਾਂ ਕਤਲ ਕੀਤਾ ਹੁੰਦਾ ਵਾ ਤੇ ਸਾਨੂੰ ਸ਼ੱਕ ਵਾ ਤੇ ਬੜੀ ਮੁਸ਼ਕਲ ਹੋਈ ਆ। ਤੇ ਛੋਟੇ ਛੋਟੇ ਬੱਚੇ ਆ ਤੇ ਬੜੀ ਮੁਸ਼ਕਲ ਵਾ ਇਹਨਾਂ ਦੀ।
ਮੈਂ ਮਨਦੀਪ ਸਿੰਘ ਦੀ ਭੈਣ ਆ। ਮੇਰੇ ਪਿਓ ਦੀ ਬਹੁਤ ਹਾਲਤ ਮਾੜੀ ਆ, ਸਾਡਾ ਬਹੁਤ ਗਰੀਬ ਆ। ਮੇਰਾ ਪਿਓ ਮਸਾਂ ਪੈਸੇ ਲਾ ਕੇ ਭੇਜਿਆ ਆਪਣੇ ਭਰਾ ਨੂੰ ਬਾਹਰ। ਉਹੀ ਮੰਗ ਸਰਕਾਰ ਨੂੰ ਕਰਦੇ ਆ ਕਿ ਸਾਡੇ ਭਰਾ ਦੀ ਲਾਸ਼ ਸਾਰਾ ਕੁਛ ਸਾਨੂੰ ਮਿਲਣਾ ਚਾਹੀਦਾ। ਮੇਰਾ ਪਿਓ ਬਹੁਤ ਗਰੀਬ ਹੈ, ਬੱਚੇ ਛੋਟੇ ਛੋਟੇ ਆ, ਉਹ ਤਾਂ ਮਸਾਂ ਖਰਚਾ ਆਪਣੇ ਕਰਦੇ ਕਰਦੇ ਮੇਰੇ ਭਰਾ ਨੂੰ ਭੇਜੀਦਾ। ਸਰਕਾਰ ਨੂੰ ਮੰਗ ਆ ਕਿ ਸਾਰੇ ਸਾਡੀ ਮੰਗਾਂ ਸੁਣੀਆਂ ਜਾਣ।
ਮੇਰਾ ਨਾਮ ਜੀ ਰਣਜੋਤ ਸਿੰਘ।
ਹਾਂਜੀ, ਕਿੱਦਾਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਇਹ ਪਿੰਡ ਦੇ ਲਾਗੋਂ, ਮੇਰਾ ਨਾਮ ਰਣਜੋਤ ਸਿੰਘ ਹੈ, ਪਿੰਡ ਕੋਕਲਪੁਰਾ ਹੈ ਮੇਰਾ। ਇਹ ਨੱਥੂ ਖੈਰੇ ਜੋ ਮਨਦੀਪ ਸਿੰਘ ਬੱਚਾ ਹੈ, ਇਹ ਸਾਊਦੀ ਅਰਬ ਵਾਸਤੇ ਅਰਬ ਰੋਜ਼ੀ ਰੋਟੀ ਵਾਸਤੇ ਗਿਆ ਹੋਇਆ ਸੀ ਅਤੇ ਸਾਨੂੰ ਕੱਲ੍ਹ ਹੀ ਪਤਾ ਲੱਗਾ ਹੈ ਕਿ ਉਸ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋ ਗਈ ਹੈ।
ਸਾਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ ਕਿ ਇਹ ਗਰੀਬ ਪਰਿਵਾਰ ਹੈ, ਇਹਨੇ ਬਹੁਤ ਹੀ ਮੁਸ਼ਕਲ ਦੇ ਨਾਲ ਜ਼ਮੀਨ 'ਤੇ ਕਰਜ਼ਾ ਲੈ ਕੇ ਫਿਰ ਆਪਣੇ ਬੱਚੇ ਨੂੰ ਬਾਹਰ ਭੇਜਿਆ ਕਿਉਂਕਿ ਜੋ ਘਰ ਦੀ ਹਾਲਾਤ ਚੰਗੀ ਹੋ ਸਕੇ। ਸੋ ਅਸੀਂ ਇਸ ਗੱਲ ਵਿੱਚ ਪਿੰਡ ਵਾਸੀ ਅਤੇ ਜੋ ਵੀ ਲਾਗੇ ਪਿੰਡ ਹੈ ਸਾਰੇ ਹੀ ਬਹੁਤ ਅਫਸੋਸ ਕਰ ਰਹੇ ਹਾਂ ਕਿ ਇਸ ਪਰਿਵਾਰ ਨਾਲ ਜੋ ਕੁਛ ਵੀ ਹੋਇਆ ਹੈ ਬਹੁਤ ਹੀ ਮਾੜਾ ਹੋਇਆ ਹੈ। ਅਤੇ ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਜੋ ਸਾਡਾ ਬੱਚਾ ਮਨਦੀਪ ਸਿੰਘ ਸਾਊਦੀ ਅਰਬ ਵਿੱਚ ਗਿਆ ਸੀ, ਇੱਕ ਚੰਗੇ ਭਵਿੱਖ ਵਾਸਤੇ ਗਿਆ ਹੋਇਆ ਸੀ ਅਤੇ ਹੁਣ ਉਸ ਦੀ ਡੈਥ ਜੋ ਉੱਥੇ ਹੋ ਗਈ ਹੈ, ਪਤਾ ਨਹੀਂ ਕਿਸ ਕਾਰਨ ਹੋਈ ਹੈ, ਕਿਉਂਕਿ ਉਹ ਤਾਂ ਬਿਲਕੁਲ ਕੋਈ ਨਸ਼ਾ ਪਤਾ ਨਹੀਂ ਸੀ ਕਰਦਾ, ਇੱਕ ਚੰਗਾ ਹੀ ਹੋਣਹਾਰ ਬੱਚਾ ਸੀ ਅਤੇ ਉਸ ਦੀ ਮੌਤ ਹੋ ਗਈ ਹੈ। ਉਸ ਦੇ ਜੋ ਛੋਟੇ ਛੋਟੇ ਬੱਚੇ ਹਨ ਅਤੇ ਘਰ ਵਾਲੀ ਹੈ ਅਤੇ ਇਹ ਉਹਨਾਂ ਦੇ ਆਪਣਾ ਭਾਈ ਸਾਹਿਬ ਜੋ ਹੈ ਇਹ ਪਰਿਵਾਰ ਵਿੱਚੋਂ ਹਨ, ਪਰਿਵਾਰ ਹੈ। ਅਤੇ ਸਰਕਾਰ ਨੂੰ ਅਸੀਂ ਮੋਦੀ ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ, ਸਾਊਦੀ ਅਰਬ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਕਿ ਜਿੰਨਾ ਵੀ ਹੋ ਸਕੇ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ।